ਔਰ ਮੈਨੂੰ ਲੱਗਦਾ 6 ਕੁ ਮਹੀਨੇ 'ਚ ਅਸੀਂ ਇਹਨੂੰ ਕਲੀਅਰ ਕਰਕੇ ਪੂਰੇ GreenBelt ਬਣਾ ਦਾਂਗੇ। ਹੁਣ ਤੁਸੀਂ ਦੇਖ ਸਕਦੇ ਹੋ, ਮਸ਼ੀਨਰੀ ਚੱਲ ਰਹੀ ਹੈ ਔਰ ਜਿਹੜੀਆਂ ਗੱਡੀਆਂ ਹੈਗੀਆਂ, ਆਰਡੀਐਫ ਰਹਿ ਗਿਆ ਜਿਹੜੀ ਇਹਦੇ 'ਚ ਹੋਰ ਸੋਇਲ ਜਿਹੜਾ ਹੁੰਦਾ ਹੈ ਵੇਸਟ, ਉਹ ਜਿਹੜਾ ਹੈਗਾ ਉਹ ਚੁਕਾ ਰਹੀ ਹੈਗੀ ਕੰਪਨੀ ਨੂੰ ਜਿਹਨੇ ਨੂੰ ਠੇਕਾ ਦਿੱਤਾ ਹੋਇਆ।
ਆਰਡੀਐਫ ਹੀ ਰਹਿ ਗਿਆ ਬਸ ਖੜਾ।
ਔਰ ਆਉਣ ਵਾਲੇ ਟਾਈਮ 'ਚ ਬਹੁਤ ਜਲਦੀ ਇਹ ਕਲੀਅਰ ਕਰਾ ਦਾਂਗੇ।
ਮੇਰੇ ਤਾਂ ਮਸ਼ੀਨ ਦੇ ਵਿੱਚ ਕੂੜਾ ਕੀ ਹੋ ਕੀ ਰਿਹਾ, ਕੀ ਅਲੱਗ ਹੋ ਰਿਹਾ, ਕੀ ਹੋ ਅੱਛਾ ਜੀ।
ਇਹ ਰੀਸਾਈਕਲਿੰਗ ਹੁੰਦਾ ਹੈ। ਇਹ ਕੂੜਾ ਲੈਦਾ ਹੁੰਦਾ ਹੈ, ਰੈਮੀਡੇਸ਼ਨ।
ਰੈਮੀਡੀਏਸ਼ਨ ਕਹਿੰਦੇ ਇਹਨੂੰ, ਰੈਮੀਡੀਏਸ਼ਨ ਆਫ ਦਾ ਵੇਸਟ। ਇਹ ਬਿਲਕੁਲ ਐਨਜੀਟੀ ਦੀਆਂ ਹਦਾਇਤਾਂ ਤੇ ਸਰਕਾਰ ਦੀਆਂ ਹਦਾਇਤਾਂ ਦੇ ਮੱਦੇਨਜ਼ਰ ਇਹ ਡੰਪ ਕਲੀਅਰ ਕਰਨਾ ਸਾਡਾ ਆਬਜੈਕਟਿਵ ਆ ਔਰ ਇਹ ਸਾਡੀ ਸਰਕਾਰ ਦੀ ਪ੍ਰਾਇਓਰਟੀ ਵੀ ਹੈ।
Patiala ਦੇ ਲੋਕਾਂ ਲਈ।
ਇਹ ਜਦੋਂ ਮਸ਼ੀਨਾਂ ਚੱਲਦੀਆਂ ਨੇ, ਇਹਦੇ ਤਿੰਨ ਹਿੱਸੇ ਹੋ ਜਾਂਦੇ, ਇੱਕ ਆਰਡੀਐਫ ਬਣ ਜਾਂਦਾ, ਇੱਕ ਵੇਸਟ ਮਟੀਰੀਅਲ, ਇੱਕ ਇਨਰਟ ਨਿਕਲ ਜਾਂਦਾ। ਤੁਸੀਂ ਦੇਖੋ, ਕੋਲਾਂ ਵਾਲਾ ਟੋਬਾ ਜਾਂ ਨੀਵੀਂ ਥਾਵਾਂ ਤੇ ਜਿਹੜਾ ਉਹ ਤਾਂ ਇੱਥੋਂ ਚੱਕਿਆ ਜਾਂਦਾ। ਆਰਡੀਐਫ ਇਹ ਸਾਰਾ ਕਲੀਅਰ ਹੈ ਆ ਜਿਹੜਾ ਬਣਿਆ ਹੋਇਆ। ਇਹ ਹੁਣ ਕੰਪਨੀ ਨੇ ਸਮਝੌਤੇ ਕਰ ਕਰਕੇ ਥਰਮਲ ਪਲਾਂਟ ਤੇ ਜਿਹੜੇ ਵੱਡੇ ਵੱਡੇ ਬੋਇਲਰ ਉਹਨਾਂ 'ਚ ਜਾਂਦਾ। ਇਹ ਕੰਪਨੀ ਇੱਥੋਂ ਚੁਕਵਾ ਕੇ ਉੱਥੇ ਲੈ ਕੇ ਜਾਂਦੀ ਹੈ। ਇਹਦੇ 'ਚ ਕਿਉਂਕਿ ਟਰਾਂਸਪੋਰਟੇਸ਼ਨ ਕਾਸਟ ਬੜੀ ਪੈਂਦੀ ਹੈ, ਇਹਨਾਂ ਨੂੰ ਟਾਈਮ ਲੱਗਦਾ। ਅਸੀਂ ਇਹਨਾਂ ਦੀਆਂ ਉਦੋਂ ਹੀ ਪੇਮੈਂਟਾਂ ਕਲੀਅਰ ਕਰਦੇ ਹੁੰਦੇ ਆ ਜਦੋਂ ਇਹ ਸਾਰਾ ਚੱਕਣਾ ਸ਼ੁਰੂ ਕਰ ਦੇਣਗੇ। ਇਹਨਾਂ ਨਾਲ ਸਾਡਾ ਵੈਸੇ ਤਾਂ ਕੰਟਰੈਕਟ ਮੁੱਕਣ ਵਾਲਾ, ਪਰ ਅਸੀਂ 2-3 ਮਹੀਨੇ ਦੀ ਐਕਸਟੈਂਸ਼ਨ ਦੇ ਰਹੇ, ਕਿਉਂਕਿ ਰੋਜ਼ ਦਾ ਘੱਟੋ ਘੱਟ 50,000 ਦਾ ਤਾਂ ਡੀਜ਼ਲ ਹੀ ਲੱਗ ਜਾਂਦਾ ਜਦੋਂ ਇਹ ਕੰਪਨੀ ਕੰਮ ਕਰਦੀ ਹੈ। ਤੇ ਇਹਨਾਂ ਨਾਲ ਫਿਰ ਇਹ ਕਰਦੇ ਕਿ 3 ਕੁ ਮਹੀਨੇ ਹੋਰ ਲੱਗਣਗੇ, ਤੇ ਉਮੀਦ ਹੈ ਕਿ 3 ਮਹੀਨੇ 'ਚ ਅਸੀਂ 2-3 ਏਕੜ ਜਿਹੜਾ ਏਰੀਆ ਰਹਿ ਗਿਆ, ਇਹ ਵੀ ਕਲੀਅਰ ਕਰ ਲਾਂਗੇ।